ਇਹ ਜੂਨ ਉੱਨੀ ਸੌ ਚੁਰਾਸੀ ਦੀਆਂ ਨਿਸ਼ਾਨੀਆਂ ਨੇ ਜੋ ਅੱਜ ਵੀ ਉਸ ਕਾਲੇ ਦੌਰ ਦੇ ਜ਼ਖਮਾਂ ਨੂੰ ਤਾਜ਼ਾ ਕਰਦੀਆਂ ਨੇ। ਇਹ ਤਸਵੀਰਾਂ ਉੱਨੀ ਸੌ ਚੁਰਾਸੀ ਦੇ ਉਸ ਖੌਫਨਾਕ ਮੰਜ਼ਰ ਨੂੰ ਬਿਆਨ ਕਰਦੀਆਂ ਨੇ ਜਦੋਂ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਬੰਬ ਸੁੱਟੇ ਗਏ ਤੇ ਤੋਪਾਂ ਚਲਾਈਆਂ ਗਈਆਂ।
ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸਿਓਂ ਆ, ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ, ਜਿਹੜੇ ਜਿਵੇਂ ਤੋਪਾਂ ਨਾਲ, ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ, ਉਹਦੇ ਵਿੱਚ ਗੋਲੀਆਂ ਮਾਰੀਆਂ ਆ। ਇਹ ਉੱਨੀ ਸੌ ਚੁਰਾਸੀ ਦਾ ਉਹ ਸਮਾਂ ਚੇਤੇ ਕਰਾਉਂਦੇ ਆ। ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ ਸਿੱਖ ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਨੂੰ ਬਣਾਇਆ ਗਿਆ। ਲਗਭਗ ਇਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੋਝਾ ਜਿਹੜਾ ਯਤਨ ਕੀਤਾ ਗਿਆ।
ਜੂਨ ਉੱਨੀ ਸੌ ਚੁਰਾਸੀ ਉਹ ਸਮਾਂ ਜਦੋਂ ਸੰਗਤ ਇੱਕ ਦਿਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਇਕੱਠੀਆਂ ਹੋਈਆਂ ਅਤੇ ਉਸ ਸਮੇਂ ਭਾਰਤੀ ਫੌਜ ਨੇ ਦਰਬਾਰ ਸਾਹਿਬ ਦੇ ਉੱਤੇ ਮੌਕਾ ਦੇਖ ਹਮਲਾ ਕਰ ਦਿੱਤਾ ਸੀ।
ਇਹ ਉਹ ਸਥਾਨ ਆ, ਆ ਛੋਟੀਆਂ ਇੱਟਾਂ ਦਾ ਬਣਿਆ ਆ, ਜਿਹੜਾ ਥੜਾ ਸਾਹਿਬ ਗੁਰੂ ਸਾਹਿਬ ਦੇ ਵੇਲੇ ਦਾ ਸ਼ੋਭਿਤ ਆ। ਇਹ ਸਾਰੇ ਦਾ ਸਾਰਾ ਜਿੰਨੀ ਬਿਲਡਿੰਗ ਆ ਸਾਰੀ ਢਾਹ ਦਿੱਤੀ ਗਈ ਸੀ, ਸਿਰਫ ਇਹ ਥੜੇ ਜਿਹੜੇ ਉਹ ਮੌਜੂਦ ਰਹਿ ਗਏ ਸੀ, ਜਿਹੜੇ ਇਤਿਹਾਸਕ, ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਜਿਹੜੀ ਚੁਣਵਾਈ ਕਰਾਈ ਸੀ। ਇਹ ਇਕੱਲਾ ਇੱਕ ਥੜਾ ਸੀ, ਬਾਕੀ ਸਾਰੇ ਦੇ ਸਾਰੇ ਜਿਹੜੇ ਸੀਗੇ ਉਹ ਵੇਲੇ ਥੱਲੇ ਤੱਕ ਮੁੜ ਕੇ ਨਵੇਂ ਸਿਰੋਂ ਜਿਹਦੀ ਆ ਉਸਾਰੀ ਕੀਤੀ ਗਈ। ਇਹ ਭਾਈ ਅਜਾਇਬ ਸਿੰਘ ਅਭਿਆਸੀ ਉਦੋਂ, ਕਿਉਂਕਿ ਦਮਦਮੀ ਟਕਸਾਲ ਵੱਲੋਂ ਸੰਤ ਬਾਬਾ ਠਾਕਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਟਕਸਾਲ ਨੇ ਸ਼ੁਰੂ ਕੀਤਾ ਸੀ, ਜਿਹਦੀ ਫਿਰ ਤਮੀਰ ਸਾਰੀ ਬਾਅਦ ਦੇ ਵਿੱਚ ਫਿਰ ਸਾਰੀ ਪੂਰੀ ਹੋਈ।
ਜੂਨ ਉੱਨੀ ਸੌ ਚੁਰਾਸੀ ਸਿੱਖ ਮਾਨਸਿਕਤਾ ਤੇ ਅਜਿਹਾ ਜ਼ਖਮ ਹੈ ਜੋ ਹਰ ਸਾਲ ਨਾਸੂਰ ਬਣ ਕੇ ਵਹਿੰਦਾ ਹੈ। ਇਸ ਦੀ ਪੀੜ ਅੱਜ ਇੰਨੇ ਸਾਲਾਂ ਮਗਰੋਂ ਵੀ ਹਰ ਸਿੱਖ ਦੀ ਅੱਖ ਦੇ ਵਿੱਚੋਂ ਸਾਫ਼ ਨਜ਼ਰ ਆਉਂਦੀ ਹੈ। ਦਰਅਸਲ ਇਹ ਹਮਲਾ ਭਾਵੇਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਹੋਇਆ ਸੀ, ਪਰ ਇਸ ਦੀ ਤਿਆਰੀ ਬਹੁਤ ਸਮਾਂ ਪਹਿਲਾਂ ਹੀ ਹੋ ਚੁੱਕੀ ਸੀ।
ਪਰਿਕਰਮਾ ਦੇ ਵਿੱਚ ਔਰਤਾਂ ਅਤੇ ਬੱਚਿਆਂ ਦਾ ਬੁਰਾ ਹਾਲ ਸੀ। ਚਾਰੇ ਪਾਸਿਓਂ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਪਰ ਫਿਰ ਵੀ ਸ਼ਬਦ ਗੁਰਬਾਣੀ ਦਾ ਪ੍ਰਵਾਹ ਜਾਰੀ ਸੀ। ਧੜਾਧੜ ਲਾਸ਼ਾਂ ਡਿੱਗ ਰਹੀਆਂ ਸਨ। ਫਾਇਰਿੰਗ ਪੂਰੇ ਜੋਬਨ ਤੇ ਸੀ। ਸਰਕਾਰੀ ਅੰਕੜਿਆਂ ਮੁਤਾਬਕ ਇਸ ਹਮਲੇ ਦੇ ਵਿੱਚ ਕੁੱਲ ਪੰਜ ਹਜ਼ਾਰ ਲੋਕ ਸ਼ਹੀਦ ਹੋਏ ਅਤੇ ਅੱਸੀ ਤੋਂ ਨੱਬੇ ਦੇ ਕਰੀਬ ਫੌਜੀ ਵੀ ਮਾਰੇ ਗਏ। ਇਸ ਤੋਂ ਇਲਾਵਾ ਹਜ਼ਾਰ ਤੋਂ ਜ਼ਿਆਦਾ ਸਿੱਖਾਂ ਨੂੰ ਫੜ ਕੇ ਜੇਲ੍ਹ ਭੇਜਿਆ ਗਿਆ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਇਸ ਹਮਲੇ ਦੇ ਜ਼ਖਮ ਅੱਜ ਛੱਤੀ ਸਾਲਾਂ ਮਗਰੋਂ ਵੀ ਹਰੇ ਹਨ ਅਤੇ ਇਸ ਖੂਨੀ ਸਾਕੇ ਦਾ ਦਰਦ ਹਰ ਸਿੱਖ ਦੇ ਮਨ ਦੇ ਵਿੱਚ ਇੱਕ ਚੰਗਿਆੜੀ ਦੀ ਤਰ੍ਹਾਂ ਸੁਲਗ ਰਿਹਾ ਹੈ।
ਆ ਜਿੰਨੇ ਆ ਇਹ ਉਹ ਮਰਜੀਵੜੇ ਨੇ, ਮੈਂ ਕਹਿ ਸਕਦਾ ਮਹਾਨ ਸ਼ਹੀਦ ਆ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਅਕਾਲ ਤਖਤ ਦੇ ਸਨਮੁਖ ਹੋ ਕੇ ਇਹ ਪ੍ਰਤੀਗਿਆ ਕੀਤੀ ਸੀ ਕਿ ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ।
ਜੀ। ਜੀ।